ਤੁਹਾਡਾ ਬਹੁਤ ਬਹੁਤ ਸਵਾਗਤ N N R news ਤੇ। ਜਿਵੇਂ ਜਿਵੇਂ ਪਾਰਲੀਮੈਂਟ ਚੋਣਾਂ ਨੇੜੇ ਆ ਰਹੀਆਂ ਤੇ ਸਿਆਸੀ ਸਮੀਕਰਨ ਬਹੁਤ ਸਾਰੇ ਅਲੱਗ-ਅਲੱਗ ਦੇਖਣ ਨੂੰ ਮਿਲ ਰਿਹਾ ਹੈ। ਤਾਂ ਗੱਲ ਮੈਂ ਨਕੋਦਰ ਦੀ ਕਰਨ ਜਾ ਰਿਹਾ। ਅੱਜ ਅਜੇ ਵਰਮਾ ਜੋ ਕਿ ਬੀਜੇਪੀ ਨੂੰ ਬਾਏ ਬਾਏ ਕਰਕੇ ਔਰ ਉਹਨਾਂ ਨੇ ਝਾੜੂ ਦਾ ਪੱਲਾ ਫੜ ਲਿਆ। ਦੂਜੀ ਵੱਡੀ ਖਬਰ ਤੁਸੀਂ ਜੋ ਸਕਰੀਨ ਤੇ ਦੇਖ ਰਹੇ ਹੋ, ਭਾਜਪਾ ਦੇ ਜੋ ਜ਼ਿਲ੍ਹਾ ਪ੍ਰਧਾਨ ਨੇ ਮਨੀਸ਼ ਧੀਰ ਜੀ, ਕੱਲ ਭਗਵੰਤ ਮਾਨ ਦਾ ਇੱਕ ਵੱਡਾ ਰੋਡ ਸ਼ੋਅ ਸੀ, ਉਸੇ ਦੌਰਾਨ ਭਾਜਪਾ ਦਾ ਜ਼ਿਲ੍ਹਾ ਪ੍ਰਧਾਨ ਹੋਵੇ ਤੇ ਝੰਡੀਆਂ ਉੱਪਰ ਲੱਗੀਆਂ ਹੋਈਆਂ ਆਮ ਆਦਮੀ ਪਾਰਟੀ ਦੀਆਂ, ਤਾਂ ਕੀ ਸਮਝੀਏ ਕਿ ਉਹਨਾਂ ਦੇ ਜੋ ਪ੍ਰਾਪਰਟੀ ਹੈ, ਜੋ ਦੁਕਾਨ ਹੈ, ਇਹਦੇ ਉੱਤੇ ਪ੍ਰਾਪਰਟੀ ਮੈਂ ਨਹੀਂ ਕਹਿ ਸਕਦਾ, ਦੁਕਾਨ ਜੋ ਦੁਕਾਨ ਹੈ, ਇੱਦਾਂ ਆਪਾਂ ਜ਼ਰੂਰ ਕਹਿ ਸਕਦਾ ਮੈਂ ਕਿ ਭਾਜਪਾ ਦੇ ਉੱਪਰ ਝਾੜੂ ਦਾ ਕਬਜ਼ਾ ਹੋ ਗਿਆ। ਤੁਸੀਂ ਕੀ ਸਮਝਦੇ ਹੋ? ਦੇਖੋ, ਸਿਆਸੀ ਸਮੀਕਰਨ ਇੱਕ ਨਵਾਂ ਦੇਖਣ ਨੂੰ ਮਿਲਿਆ ਹੈ। ਜੋ ਮਨੀਸ਼ ਧੀਰ ਦੀ ਦੁਕਾਨ ਸੀ, ਜ਼ਿਲ੍ਹਾ ਪ੍ਰਧਾਨ ਹੈ ਭਾਜਪਾ ਦਾ, ਔਰ ਝੰਡੀਆਂ ਲੱਗੀਆਂ ਉਹਦੇ ਉੱਪਰ ਝਾੜੂ ਦੀਆਂ, ਜਾਣੀ ਕਿ ਆਮ ਆਦਮੀ ਪਾਰਟੀ ਦੀਆਂ। ਜੋ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਅਸੀਂ ਫੋਨ ਲਾ ਕੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਮਨੀਸ਼ ਜੀ ਫੋਨ ਨਹੀਂ ਚੁੱਕਦੇ। ਤਾਂ ਚਲੋ ਫੋਨ ਕਰਦੇ ਹਾਂ, ਜਾਣਦੇ ਹਾਂ ਮਾਜਰਾ ਕੀ ਹੈ, ਕਿਉਂਕਿ ਬਹੁਤ ਇੱਕ ਵੱਡੀ ਗੱਲ ਹੈ ਜਦੋਂ ਇੱਕ ਜ਼ਿਲ੍ਹਾ ਪ੍ਰਧਾਨ ਦੇ ਝੰਡੀ ਲੱਗੀ ਹੋਣੀ ਚਾਹੀਦੀ, ਵੱਡਾ ਝੰਡਾ ਬੀਜੇਪੀ ਦਾ, ਕਿਉਂਕਿ ਸਪਸ਼ਟ ਹੈ ਬੀਜੇਪੀ ਦਾ ਉਹ ਬੰਦਾ ਹੈ, ਪਹਿਲਾਂ ਝਾੜੂ ਦਾ ਸੀ, ਪਰ ਅਜੇ ਵੀ ਝਾੜੂ ਦੇ ਨਾਲ ਉਹਨਾਂ ਦੇ ਕੋਈ ਸੰਬੰਧ ਹੈਗੇ ਆ ਕਿ ਅਜੇ ਵੀ ਉਹ ਝਾੜੂ 'ਚ ਵਾਪਸ ਜਾ ਸਕਦੇ ਆ। ਕਾਰਨ ਕੀ ਹੈ? ਕਾਰਨ ਅਜੇ ਸਾਹਮਣੇ ਨਿਕਲ ਕੇ ਸਾਹਮਣੇ ਨਿਕਲ ਕੇ ਨਹੀਂ ਆਇਆ, ਕਿਉਂਕਿ ਝੰਡੀਆਂ ਜ਼ਰੂਰ ਲੱਗ ਗਈਆਂ। ਕੀ ਉਹ ਦੁਬਾਰਾ ਵਾਪਸੀ ਕਰ ਸਕਦੇ ਆ, ਪਰਿਵਾਰ ਦੇ ਵਿੱਚ ਵਾਪਸੀ ਜਾ ਸਕਦੇ ਆ? ਝੰਡੀਆਂ ਲੱਗੀਆਂ, ਇਹ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਤਾਂ ਮਨੀਸ਼ ਧੀਰ ਨੂੰ ਆਪਾਂ ਫੋਨ ਲਾ ਲਿਆ, ਦੇਖ ਸਕਦੇ ਹੋ ਸਕਰੀਨ ਦੇ ਉੱਪਰ। ਵੈਸੇ ਤਾਂ ਇਹਨਾਂ ਨੇ ਫੋਨ ਨਹੀਂ ਚੱਕਣਾ ਹੁੰਦਾਗਾ, ਪਰ ਫਿਰ ਵੀ ਆਪਾਂ ਤਾਂ ਜੋ ਆਪਣਾ ਫਰਜ਼ ਬਣਦਾ ਇਹਨਾਂ ਦਾ ਵਿਊ ਲੈਣ ਦੇ ਲਈ, ਉਹ ਆਪਾਂ ਇੱਕ ਕੋਸ਼ਿਸ਼ ਕੀਤੀ ਹੈ, ਇੱਕ ਟਰਾਈ ਕੀਤੀ ਹੈ, ਤਾਂ ਫੋਨ ਉਹਨਾਂ ਨਹੀਂ ਚੱਕਿਆ ਅਜੇ ਤੱਕ। ਪੂਰੀ ਕਾਲ ਜਾ ਰਹੀ ਹੈ। ਤੁਸੀਂ ਇਹ ਭਜਨ ਲੱਗਿਆ ਸੁਣ ਰਹੇ ਹੋ। ਇਹ ਉਹਨਾਂ ਦਾ ਪੁੱਛਣਾ ਸੀ ਉਹਨਾਂ ਨੂੰ ਕਿ ਤਿਆਰੀ ਕੀ ਹੈ, ਸ਼ਾਇਦ ਕਿਤੇ ਆਪ 'ਚ ਤਾਂ ਨਹੀਂ ਜਾ ਰਹੇ ਜਾਂ ਹੋਰ ਚੱਕਰ ਕੀ ਹੈ ਝੰਡੀਆਂ ਵਾਲਾ, ਪਰ ਨਹੀਂ, ਫੋਨ ਉਹਨਾਂ ਨੇ ਨਹੀਂ ਚੱਕਿਆ।
ਤੁਹਾਡਾ ਬਹੁਤ ਬਹੁਤ ਸਵਾਗਤ N N R news ਤੇ। ਜਿਵੇਂ ਜਿਵੇਂ ਪਾਰਲੀਮੈਂਟ ਚੋਣਾਂ ਨੇੜੇ ਆ ਰਹੀਆਂ ਤੇ ਸਿਆਸੀ ਸਮੀਕਰਨ ਬਹੁਤ ਸਾਰੇ ਅਲੱਗ-ਅਲੱਗ ਦੇਖਣ ਨੂੰ ਮਿਲ ਰਿਹਾ ਹੈ। ਤਾਂ ਗੱਲ ਮੈਂ ਨਕੋਦਰ ਦੀ ਕਰਨ ਜਾ ਰਿਹਾ। ਅੱਜ ਅਜੇ ਵਰਮਾ ਜੋ ਕਿ ਬੀਜੇਪੀ ਨੂੰ ਬਾਏ ਬਾਏ ਕਰ ਗਿਆ ਔਰ ਉਹਨਾਂ ਨੇ ਝਾੜੂ ਦਾ ਪੱਲਾ ਫੜ ਲਿਆ। ਦੂਜੀ ਵੱਡੀ ਖਬਰ ਤੁਸੀਂ ਜੋ ਸਕਰੀਨ ਤੇ ਦੇਖ ਰਹੇ ਹੋ, ਭਾਜਪਾ ਦੇ ਜੋ ਜ਼ਿਲ੍ਹਾ ਪ੍ਰਧਾਨ ਨੇ ਮਨੀਸ਼ ਧੀਰ ਜੀ, ਕੱਲ ਭਗਵੰਤ ਮਾਨ ਦਾ ਇੱਕ ਵੱਡਾ ਰੋਡ ਸ਼ੋਅ ਸੀ, ਉਸੇ ਦੌਰਾਨ ਭਾਜਪਾ ਦਾ ਜ਼ਿਲ੍ਹਾ ਪ੍ਰਧਾਨ ਹੋਵੇ ਤੇ ਝੰਡੀਆਂ ਉੱਪਰ ਲੱਗੀਆਂ ਹੋਈਆਂ ਆਮ ਆਦਮੀ ਪਾਰਟੀ ਦੀਆਂ, ਤਾਂ ਕੀ ਸਮਝੀਏ ਕਿ ਉਹਨਾਂ ਦੇ ਜੋ ਪ੍ਰਾਪਰਟੀ ਹੈ, ਜੋ ਦੁਕਾਨ ਹੈ, ਇਹਦੇ ਉੱਤੇ ਪ੍ਰਾਪਰਟੀ ਮੈਂ ਨਹੀਂ ਕਹਿ ਸਕਦਾ, ਦੁਕਾਨ ਜੋ ਦੁਕਾਨ ਹੈ, ਇੱਦਾਂ ਆਪਾਂ ਜ਼ਰੂਰ ਕਹਿ ਸਕਦਾ ਮੈਂ ਕਿ ਭਾਜਪਾ ਦੇ ਉੱਪਰ ਝਾੜੂ ਦਾ ਕਬਜ਼ਾ ਹੋ ਗਿਆ। ਤੁਸੀਂ ਕੀ ਸਮਝਦੇ ਹੋ? ਦੇਖੋ, ਸਿਆਸੀ ਸਮੀਕਰਨ ਇੱਕ ਨਵਾਂ ਦੇਖਣ ਨੂੰ ਮਿਲਿਆ ਹੈ। ਜੋ ਮਨੀਸ਼ ਧੀਰ ਦੀ ਦੁਕਾਨ ਸੀ, ਜ਼ਿਲ੍ਹਾ ਪ੍ਰਧਾਨ ਹੈ ਭਾਜਪਾ ਦਾ, ਔਰ ਝੰਡੀਆਂ ਲੱਗੀਆਂ ਉਹਦੇ ਉੱਪਰ ਝਾੜੂ ਦੀਆਂ, ਜਾਣੀ ਕਿ ਆਮ ਆਦਮੀ ਪਾਰਟੀ ਦੀਆਂ। ਜੋ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਅਸੀਂ ਫੋਨ ਲਾ ਕੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਮਨੀਸ਼ ਜੀ ਫੋਨ ਨਹੀਂ ਚੁੱਕਦੇ। ਤਾਂ ਚਲੋ ਫੋਨ ਕਰਦੇ ਹਾਂ, ਜਾਣਦੇ ਹਾਂ ਮਾਜਰਾ ਕੀ ਹੈ, ਕਿਉਂਕਿ ਬਹੁਤ ਇੱਕ ਵੱਡੀ ਗੱਲ ਹੈ ਜਦੋਂ ਇੱਕ ਜ਼ਿਲ੍ਹਾ ਪ੍ਰਧਾਨ ਦੇ ਝੰਡੀ ਲੱਗੀ ਹੋਣੀ ਚਾਹੀਦੀ, ਵੱਡਾ ਝੰਡਾ ਬੀਜੇਪੀ ਦਾ, ਕਿਉਂਕਿ ਸਪਸ਼ਟ ਹੈ ਬੀਜੇਪੀ ਦਾ ਉਹ ਬੰਦਾ ਪਹਿਲਾਂ ਝਾੜੂ ਦਾ ਸੀ, ਪਰ ਅਜੇ ਵੀ ਝਾੜੂ ਦੇ ਨਾਲ ਉਹਨਾਂ ਦੇ ਕੋਈ ਸੰਬੰਧ ਹੈਗੇ ਆ ਕਿ ਅਜੇ ਵੀ ਉਹ ਝਾੜੂ 'ਚ ਵਾਪਸ ਜਾ ਸਕਦੇ ਆ। ਕਾਰਨ ਕੀ ਹੈ? ਕਾਰਨ ਅਜੇ ਸਾਹਮਣੇ ਨਿਕਲ ਕੇ ਸਾਹਮਣੇ ਨਿਕਲ ਕੇ ਨਹੀਂ ਆਇਆ, ਕਿਉਂਕਿ ਝੰਡੀਆਂ ਜ਼ਰੂਰ ਲੱਗ ਗਈਆਂ। ਕੀ ਉਹ ਦੁਬਾਰਾ ਵਾਪਸੀ ਕਰ ਸਕਦੇ ਆ, ਪਰਿਵਾਰ ਦੇ ਵਿੱਚ ਵਾਪਸੀ ਜਾ ਸਕਦੇ ਆ? ਝੰਡੀਆਂ ਲੱਗੀਆਂ, ਇਹ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਤਾਂ ਮਨੀਸ਼ ਧੀਰ ਨੂੰ ਆਪਾਂ ਫੋਨ ਲਾ ਲਿਆ, ਦੇਖ ਸਕਦੇ ਹੋ ਸਕਰੀਨ ਦੇ ਉੱਪਰ। ਵੈਸੇ ਤਾਂ ਇਹਨਾਂ ਨੇ ਫੋਨ ਨਹੀਂ ਚੱਕਣਾ ਹੁੰਦਾਗਾ, ਪਰ ਫਿਰ ਵੀ ਆਪਾਂ ਤਾਂ ਜੋ ਆਪਣਾ ਫਰਜ਼ ਬਣਦਾ ਇਹਨਾਂ ਦਾ ਵਿਊ ਲੈਣ ਦੇ ਲਈ, ਉਹ ਆਪਾਂ ਇੱਕ ਕੋਸ਼ਿਸ਼ ਕੀਤੀ ਹੈ, ਇੱਕ ਟਰਾਈ ਕੀਤੀ ਹੈ, ਤਾਂ ਫੋਨ ਉਹਨਾਂ ਨਹੀਂ ਚੱਕਿਆ ਅਜੇ ਤੱਕ। ਪੂਰੀ ਕਾਲ ਜਾ ਰਹੀ ਹੈ। ਤੁਸੀਂ ਇਹ ਭਜਨ ਲੱਗਿਆ ਸੁਣ ਰਹੇ ਹੋ। ਇਹ ਉਹਨਾਂ ਦਾ ਪੁੱਛਣਾ ਸੀ ਉਹਨਾਂ ਨੂੰ ਕਿ ਤਿਆਰੀ ਕੀ ਹੈ, ਸ਼ਾਇਦ ਕਿਤੇ ਆਪ 'ਚ ਤਾਂ ਨਹੀਂ ਜਾ ਰਹੇ ਜਾਂ ਹੋਰ ਚੱਕਰ ਕੀ ਹੈ ਝੰਡੀਆਂ ਵਾਲਾ, ਪਰ ਨਹੀਂ, ਫੋਨ ਉਹਨਾਂ ਨੇ ਨਹੀਂ ਚੱਕਿਆ। ਤੁਹਾਡਾ ਬਹੁਤ ਬਹੁਤ ਸਵਾਗਤ N N R news ਤੇ। ਜਿਵੇਂ ਜਿਵੇਂ ਪਾਰਲੀਮੈਂਟ ਚੋਣਾਂ ਨੇੜੇ ਆ ਰਹੀਆਂ ਤੇ ਸਿਆਸੀ ਸਮੀਕਰਨ ਬਹੁਤ ਸਾਰੇ ਅਲੱਗ-ਅਲੱਗ ਦੇਖਣ ਨੂੰ ਮਿਲ ਰਿਹਾ ਹੈ। ਤਾਂ ਗੱਲ ਮੈਂ ਨਕੋਦਰ ਦੀ ਕਰਨ ਜਾ ਰਿਹਾ। ਅੱਜ ਅਜੇ ਵਰਮਾ ਜੋ ਕਿ ਬੀਜੇਪੀ ਨੂੰ ਬਾਏ ਬਾਏ ਕਰ ਗਿਆ ਔਰ ਉਹਨਾਂ ਨੇ ਝਾੜੂ ਦਾ ਪੱਲਾ ਫੜ ਲਿਆ। ਦੂਜੀ ਵੱਡੀ ਖਬਰ ਤੁਸੀਂ ਜੋ ਸਕਰੀਨ ਤੇ ਦੇਖ ਰਹੇ ਹੋ, ਭਾਜਪਾ ਦੇ ਜੋ ਜ਼ਿਲ੍ਹਾ ਪ੍ਰਧਾਨ ਨੇ ਮਨੀਸ਼ ਧੀਰ ਜੀ, ਕੱਲ ਭਗਵੰਤ ਮਾਨ ਦਾ ਇੱਕ ਵੱਡਾ ਰੋਡ ਸ਼ੋਅ ਸੀ, ਉਸੇ ਦੌਰਾਨ ਭਾਜਪਾ ਦਾ ਜ਼ਿਲ੍ਹਾ ਪ੍ਰਧਾਨ ਹੋਵੇ ਤੇ ਝੰਡੀਆਂ ਉੱਪਰ ਲੱਗੀਆਂ ਹੋਈਆਂ ਆਮ ਆਦਮੀ ਪਾਰਟੀ ਦੀਆਂ, ਤਾਂ ਕੀ ਸਮਝੀਏ ਕਿ ਉਹਨਾਂ ਦੇ ਜੋ ਪ੍ਰਾਪਰਟੀ ਹੈ, ਜੋ ਦੁਕਾਨ ਹੈ, ਇਹਦੇ ਉੱਤੇ ਪ੍ਰਾਪਰਟੀ ਮੈਂ ਨਹੀਂ ਕਹਿ ਸਕਦਾ, ਦੁਕਾਨ ਜੋ ਦੁਕਾਨ ਹੈ, ਇੱਦਾਂ ਆਪਾਂ ਜ਼ਰੂਰ ਕਹਿ ਸਕਦਾ ਮੈਂ ਕਿ ਭਾਜਪਾ ਦੇ ਉੱਪਰ ਝਾੜੂ ਦਾ ਕਬਜ਼ਾ ਹੋ ਗਿਆ। ਤੁਸੀਂ ਕੀ ਸਮਝਦੇ ਹੋ? ਦੇਖੋ, ਸਿਆਸੀ ਸਮੀਕਰਨ ਇੱਕ ਨਵਾਂ ਦੇਖਣ ਨੂੰ ਮਿਲਿਆ ਹੈ। ਜੋ ਮਨੀਸ਼ ਧੀਰ ਦੀ ਦੁਕਾਨ ਸੀ, ਜ਼ਿਲ੍ਹਾ ਪ੍ਰਧਾਨ ਹੈ ਭਾਜਪਾ ਦਾ, ਔਰ ਝੰਡੀਆਂ ਲੱਗੀਆਂ ਉਹਦੇ ਉੱਪਰ ਝਾੜੂ ਦੀਆਂ, ਜਾਣੀ ਕਿ ਆਮ ਆਦਮੀ ਪਾਰਟੀ ਦੀਆਂ। ਜੋ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਅਸੀਂ ਫੋਨ ਲਾ ਕੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਮਨੀਸ਼ ਜੀ ਫੋਨ ਨਹੀਂ ਚੁੱਕਦੇ। ਤਾਂ ਚਲੋ ਫੋਨ ਕਰਦੇ ਹਾਂ, ਜਾਣਦੇ ਹਾਂ ਮਾਜਰਾ ਕੀ ਹੈ, ਕਿਉਂਕਿ ਬਹੁਤ ਇੱਕ ਵੱਡੀ ਗੱਲ ਹੈ ਜਦੋਂ ਇੱਕ ਜ਼ਿਲ੍ਹਾ ਪ੍ਰਧਾਨ ਦੇ ਝੰਡੀ ਲੱਗੀ ਹੋਣੀ ਚਾਹੀਦੀ, ਵੱਡਾ ਝੰਡਾ ਬੀਜੇਪੀ ਦਾ, ਕਿਉਂਕਿ ਸਪਸ਼ਟ ਹੈ ਬੀਜੇਪੀ ਦਾ ਉਹ ਬੰਦਾ ਪਹਿਲਾਂ ਝਾੜੂ ਦਾ ਸੀ, ਪਰ ਅਜੇ ਵੀ ਝਾੜੂ ਦੇ ਨਾਲ ਉਹਨਾਂ ਦੇ ਕੋਈ ਸੰਬੰਧ ਹੈਗੇ ਆ ਕਿ ਅਜੇ ਵੀ ਉਹ ਝਾੜੂ 'ਚ ਵਾਪਸ ਜਾ ਸਕਦੇ ਆ। ਕਾਰਨ ਕੀ ਹੈ? ਕਾਰਨ ਅਜੇ ਸਾਹਮਣੇ ਨਿਕਲ ਕੇ ਸਾਹਮਣੇ ਨਿਕਲ ਕੇ ਨਹੀਂ ਆਇਆ, ਕਿਉਂਕਿ ਝੰਡੀਆਂ ਜ਼ਰੂਰ ਲੱਗ ਗਈਆਂ। ਕੀ ਉਹ ਦੁਬਾਰਾ ਵਾਪਸੀ ਕਰ ਸਕਦੇ ਆ, ਪਰਿਵਾਰ ਦੇ ਵਿੱਚ ਵਾਪਸੀ ਜਾ ਸਕਦੇ ਆ? ਝੰਡੀਆਂ ਲੱਗੀਆਂ, ਇਹ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਤਾਂ ਮਨੀਸ਼ ਧੀਰ ਨੂੰ ਆਪਾਂ ਫੋਨ ਲਾ ਲਿਆ, ਦੇਖ ਸਕਦੇ ਹੋ ਸਕਰੀਨ ਦੇ ਉੱਪਰ। ਵੈਸੇ ਤਾਂ ਇਹਨਾਂ ਨੇ ਫੋਨ ਨਹੀਂ ਚੱਕਣਾ ਹੁੰਦਾਗਾ, ਪਰ ਫਿਰ ਵੀ ਆਪਾਂ ਤਾਂ ਜੋ ਆਪਣਾ ਫਰਜ਼ ਬਣਦਾ ਇਹਨਾਂ ਦਾ ਵਿਊ ਲੈਣ ਦੇ ਲਈ, ਉਹ ਆਪਾਂ ਇੱਕ ਕੋਸ਼ਿਸ਼ ਕੀਤੀ ਹੈ, ਇੱਕ ਟਰਾਈ ਕੀਤੀ ਹੈ, ਤਾਂ ਫੋਨ ਉਹਨਾਂ ਨਹੀਂ ਚੱਕਿਆ ਅਜੇ ਤੱਕ। ਪੂਰੀ ਕਾਲ ਜਾ ਰਹੀ ਹੈ। ਤੁਸੀਂ ਇਹ ਭਜਨ ਲੱਗਿਆ ਸੁਣ ਰਹੇ ਹੋ, ਇਹ ਉਹਨਾਂ ਦਾ ਪੁੱਛਣਾ ਸੀ ਉਹਨਾਂ ਨੂੰ ਕਿ ਤਿਆਰੀ ਕੀ ਹੈ, ਸ਼ਾਇਦ ਕਿਤੇ ਆਪ 'ਚ ਤਾਂ ਨਹੀਂ ਜਾ ਰਹੇ ਜਾਂ ਹੋਰ ਚੱਕਰ ਕੀ ਹੈ ਝੰਡੀਆਂ ਵਾਲਾ, ਪਰ ਨਹੀਂ, ਫੋਨ ਉਹਨਾਂ ਨੇ ਨਹੀਂ ਚੱਕਿਆ। ਤੁਹਾਡਾ ਬਹੁਤ ਬਹੁਤ ਸਵਾਗਤ N N R news ਤੇ। ਜਿਵੇਂ ਜਿਵੇਂ ਪਾਰਲੀਮੈਂਟ ਚੋਣਾਂ ਨੇੜੇ ਆ ਰਹੀਆਂ ਤੇ ਸਿਆਸੀ ਸਮੀਕਰਨ ਬਹੁਤ ਸਾਰੇ ਅਲੱਗ-ਅਲੱਗ ਦੇਖਣ ਨੂੰ ਮਿਲ ਰਿਹਾ। ਤਾਂ ਗੱਲ ਮੈਂ ਨਕੋਦਰ ਦੀ ਕਰਨ ਜਾ ਰਿਹਾ। ਅੱਜ ਅਜੇ ਵਰਮਾ ਜੋ ਕਿ ਬੀਜੇਪੀ ਨੂੰ ਬਾਏ ਬਾਏ ਕਰ ਗਿਆ ਔਰ ਉਹਨਾਂ ਨੇ ਝਾੜੂ ਦਾ ਪੱਲਾ ਫੜ ਲਿਆ। ਦੂਜੀ ਵੱਡੀ ਖਬਰ ਤੁਸੀਂ ਜੋ ਸਕਰੀਨ ਤੇ ਦੇਖ ਰਹੇ ਹੋ, ਭਾਜਪਾ ਦੇ ਜੋ ਜ਼ਿਲ੍ਹਾ ਪ੍ਰਧਾਨ ਨੇ ਮਨੀਸ਼ ਧੀਰ ਜੀ, ਕੱਲ ਭਗਵੰਤ ਮਾਨ ਦਾ ਇੱਕ ਵੱਡਾ ਰੋਡ ਸ਼ੋਅ ਸੀ, ਉਸੇ ਦੌਰਾਨ ਭਾਜਪਾ ਦਾ ਜ਼ਿਲ੍ਹਾ ਪ੍ਰਧਾਨ ਹੋਵੇ ਤੇ ਝੰਡੀਆਂ ਉੱਪਰ ਲੱਗੀਆਂ ਹੋਈਆਂ ਆਮ ਆਦਮੀ ਪਾਰਟੀ ਦੀਆਂ, ਤਾਂ ਕੀ ਸਮਝੀਏ ਕਿ ਉਹਨਾਂ ਦੇ ਜੋ ਪ੍ਰਾਪਰਟੀ ਹੈ, ਜੋ ਦੁਕਾਨ ਹੈ, ਇਹਦੇ ਉੱਤੇ ਪ੍ਰਾਪਰਟੀ ਮੈਂ ਨਹੀਂ ਕਹਿ ਸਕਦਾ, ਦੁਕਾਨ ਜੋ ਦੁਕਾਨ ਹੈ, ਇੱਦਾਂ ਆਪਾਂ ਜ਼ਰੂਰ ਕਹਿ ਸਕਦਾ ਮੈਂ ਕਿ ਭਾਜਪਾ ਦੇ ਉੱਪਰ ਝਾੜੂ ਦਾ ਕਬਜ਼ਾ ਹੋ ਗਿਆ ਹੈ। ਤੁਸੀਂ ਕੀ ਸਮਝਦੇ ਹੋ? ਦੇਖੋ, ਸਿਆਸੀ ਸਮੀਕਰਨ ਇੱਕ ਨਵਾਂ ਦੇਖਣ ਨੂੰ ਮਿਲਿਆ ਹੈ। ਜੋ ਮਨੀਸ਼ ਧੀਰ ਦੀ ਦੁਕਾਨ ਸੀ, ਜ਼ਿਲ੍ਹਾ ਪ੍ਰਧਾਨ ਹੈ ਭਾਜਪਾ ਦਾ, ਔਰ ਝੰਡੀਆਂ ਲੱਗੀਆਂ ਉਹਦੇ ਉੱਪਰ ਝਾੜੂ ਦੀਆਂ, ਜਾਣੀ ਕਿ ਆਮ ਆਦਮੀ ਪਾਰਟੀ ਦੀਆਂ। ਜੋ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਅਸੀਂ ਫੋਨ ਲਾ ਕੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਮਨੀਸ਼ ਜੀ ਫੋਨ ਨਹੀਂ ਚੁੱਕਦੇ। ਤਾਂ ਚਲੋ ਫੋਨ ਕਰਦੇ ਹਾਂ, ਜਾਣਦੇ ਹਾਂ ਮਾਜਰਾ ਕੀ ਹੈ, ਕਿਉਂਕਿ ਬਹੁਤ ਇੱਕ ਵੱਡੀ ਗੱਲ ਹੈ ਜਦੋਂ ਇੱਕ ਜ਼ਿਲ੍ਹਾ ਪ੍ਰਧਾਨ ਦੇ ਝੰਡੀ ਲੱਗੀ ਹੋਣੀ ਚਾਹੀਦੀ, ਵੱਡਾ ਝੰਡਾ ਬੀਜੇਪੀ ਦਾ, ਕਿਉਂਕਿ ਸਪਸ਼ਟ ਹੈ ਬੀਜੇਪੀ ਦਾ ਉਹ ਬੰਦਾ ਹੈ, ਪਹਿਲਾਂ ਝਾੜੂ ਦਾ ਸੀ, ਪਰ ਅਜੇ ਵੀ ਝਾੜੂ ਦੇ ਨਾਲ ਉਹਨਾਂ ਦੇ ਕੋਈ ਸਬੰਧ ਹੈਗੇ ਆ ਕਿ ਅਜੇ ਵੀ ਉਹ ਝਾੜੂ 'ਚ ਵਾਪਸ ਜਾ ਸਕਦੇ ਆ। ਕਾਰਨ ਕੀ ਹੈ? ਕਾਰਨ ਅਜੇ ਸਾਹਮਣੇ ਨਿਕਲ ਕੇ ਸਾਹਮਣੇ ਨਿਕਲ ਕੇ ਨਹੀਂ ਆਇਆ, ਕਿਉਂਕਿ ਝੰਡੀਆਂ ਜ਼ਰੂਰ ਲੱਗ ਗਈਆਂ। ਕੀ ਉਹ ਦੁਬਾਰਾ ਵਾਪਸੀ ਕਰ ਸਕਦੇ ਆ, ਪਰਿਵਾਰ ਦੇ ਵਿੱਚ ਵਾਪਸੀ ਜਾ ਸਕਦੇ ਆ? ਝੰਡੀਆਂ ਲੱਗੀਆਂ, ਇਹ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਤਾਂ ਮਨੀਸ਼ ਧੀਰ ਨੂੰ ਆਪਾਂ ਫੋਨ ਲਾ ਲਿਆ, ਦੇਖ ਸਕਦੇ ਹੋ ਸਕਰੀਨ ਦੇ ਉੱਪਰ। ਵੈਸੇ ਤਾਂ ਇਹਨਾਂ ਨੇ ਫੋਨ ਨਹੀਂ ਚੱਕਣਾ ਹੁੰਦਾਗਾ, ਪਰ ਫਿਰ ਵੀ ਆਪਾਂ ਤਾਂ ਜੋ ਆਪਣਾ ਫਰਜ਼ ਬਣਦਾ ਇਹਨਾਂ ਦਾ ਵਿਊ ਲੈਣ ਦੇ ਲਈ, ਉਹ ਆਪਾਂ ਇੱਕ ਕੋਸ਼ਿਸ਼ ਕੀਤੀ ਹੈ, ਇੱਕ ਟਰਾਈ ਕੀਤੀ ਹੈ। ਤਾਂ ਫੋਨ ਉਹਨਾਂ ਨਹੀਂ ਚੱਕਿਆ ਅਜੇ ਤੱਕ, ਪੂਰੀ ਕਾਲ ਜਾ ਰਹੀ ਹੈ। ਤੁਸੀਂ ਇਹ ਭਜਨ ਲੱਗਿਆ ਸੁਣ ਰਹੇ ਹੋ। ਇਹ ਉਹਨਾਂ ਦਾ ਪੁੱਛਣਾ ਸੀ ਉਹਨਾਂ ਨੂੰ ਕਿ ਤਿਆਰੀ ਕੀ ਹੈ, ਸ਼ਾਇਦ ਕਿਤੇ ਆਪ 'ਚ ਤਾਂ ਨਹੀਂ ਜਾ ਰਹੇ ਜਾਂ ਹੋਰ ਚੱਕਰ ਕੀ ਹੈ ਝੰਡੀਆਂ ਵਾਲਾ, ਪਰ ਨਹੀਂ, ਫੋਨ ਉਹਨਾਂ ਨੇ ਨਹੀਂ ਚੱਕਿਆ। ਤੁਹਾਡਾ ਬਹੁਤ ਬਹੁਤ ਸਵਾਗਤ N N R news ਤੇ। ਜਿਵੇਂ ਜਿਵੇਂ ਪਾਰਲੀਮੈਂਟ ਚੋਣਾਂ ਨੇੜੇ ਆ ਰਹੀਆਂ ਤੇ ਸਿਆਸੀ ਸਮੀਕਰਨ ਬਹੁਤ ਸਾਰੇ ਅਲੱਗ-ਅਲੱਗ ਦੇਖਣ ਨੂੰ ਮਿਲ ਰਿਹਾ ਹੈ। ਤਾਂ ਗੱਲ ਮੈਂ ਨਕੋਦਰ ਦੀ ਕਰਨ ਜਾ ਰਿਹਾ। ਅੱਜ ਅਜੇ ਵਰਮਾ ਜੋ ਕਿ ਬੀਜੇਪੀ ਨੂੰ ਬਾਏ ਬਾਏ ਕਰ ਗਿਆ ਔਰ ਉਹਨਾਂ ਨੇ ਝਾੜੂ ਦਾ ਪੱਲਾ ਫੜ ਲਿਆ। ਦੂਜੀ ਵੱਡੀ ਖਬਰ ਤੁਸੀਂ ਜੋ ਸਕਰੀਨ ਤੇ ਦੇਖ ਰਹੇ ਹੋ, ਭਾਜਪਾ ਦੇ ਜੋ ਜ਼ਿਲ੍ਹਾ ਪ੍ਰਧਾਨ ਨੇ ਮਨੀਸ਼ ਧੀਰ ਜੀ, ਕੱਲ ਭਗਵੰਤ ਮਾਨ ਦਾ ਇੱਕ ਵੱਡਾ ਰੋਡ ਸ਼ੋਅ ਸੀ, ਉਸੇ ਦੌਰਾਨ ਭਾਜਪਾ ਦਾ ਜ਼ਿਲ੍ਹਾ ਪ੍ਰਧਾਨ ਹੋਵੇ ਤੇ ਝੰਡੀਆਂ ਉੱਪਰ ਲੱਗੀਆਂ ਹੋਈਆਂ ਆਮ ਆਦਮੀ ਪਾਰਟੀ ਦੀਆਂ, ਤਾਂ ਕੀ ਸਮਝੀਏ ਕਿ ਉਹਨਾਂ ਦੇ ਜੋ ਇਹ ਪ੍ਰਾਪਰਟੀ ਹੈ, ਜੋ ਦੁਕਾਨ ਹੈ, ਇਹਦੇ ਉੱਤੇ ਪ੍ਰਾਪਰਟੀ ਮੈਂ ਨਹੀਂ ਕਹਿ ਸਕਦਾ, ਦੁਕਾਨ ਜੋ ਦੁਕਾਨ ਹੈ, ਇੱਦਾਂ ਆਪਾਂ ਜ਼ਰੂਰ ਕਹਿ ਸਕਦਾ ਮੈਂ ਕਿ ਭਾਜਪਾ ਦੇ ਉੱਪਰ ਝਾੜੂ ਦਾ ਕਬਜ਼ਾ ਹੋ ਗਿਆ ਹੈ। ਤੁਸੀਂ ਕੀ ਸਮਝਦੇ ਹੋ? ਦੇਖੋ, ਸਿਆਸੀ ਸਮੀਕਰਨ ਇੱਕ ਨਵਾਂ ਦੇਖਣ ਨੂੰ ਮਿਲਿਆ ਹੈ।
ਜੋ ਮਨੀਸ਼ ਧੀਰ ਦੀ ਦੁਕਾਨ ਸੀ, ਜ਼ਿਲ੍ਹਾ ਪ੍ਰਧਾਨ ਹੈ ਭਾਜਪਾ ਦਾ, ਔਰ ਝੰਡੀਆਂ ਲੱਗੀਆਂ ਉਹਦੇ ਉੱਪਰ ਝਾੜੂ ਦੀਆਂ, ਜਾਣੀ ਕਿ ਆਮ ਆਦਮੀ ਪਾਰਟੀ ਦੀਆਂ। ਜੋ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਅਸੀਂ ਫੋਨ ਲਾ ਕੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਮਨੀਸ਼ ਜੀ ਫੋਨ ਨਹੀਂ ਚੁੱਕਦੇ। ਤਾਂ ਚਲੋ ਫੋਨ ਕਰਦੇ ਹਾਂ, ਜਾਣਦੇ ਹਾਂ ਮਾਜਰਾ ਕੀ ਹੈ, ਕਿਉਂਕਿ ਬਹੁਤ ਇੱਕ ਵੱਡੀ ਗੱਲ ਹੈ ਜਦੋਂ ਇੱਕ ਜ਼ਿਲ੍ਹਾ ਪ੍ਰਧਾਨ ਦੇ ਝੰਡੀ ਲੱਗੀ ਹੋਣੀ ਚਾਹੀਦੀ, ਵੱਡਾ ਝੰਡਾ ਬੀਜੇਪੀ ਦਾ, ਕਿਉਂਕਿ ਸਪਸ਼ਟ ਹੈ ਬੀਜੇਪੀ ਦਾ ਉਹ ਬੰਦਾ ਪਹਿਲਾਂ ਝਾੜੂ ਦਾ ਸੀ, ਪਰ ਅਜੇ ਵੀ ਝਾੜੂ ਦੇ ਨਾਲ ਉਹਨਾਂ ਦੇ ਕੋਈ ਸਬੰਧ ਹੈਗੇ ਆ ਕਿ ਅਜੇ ਵੀ ਉਹ ਝਾੜੂ 'ਚ ਵਾਪਸ ਜਾ ਸਕਦੇ ਆ। ਕਾਰਨ ਕੀ ਹੈ? ਕਾਰਨ ਅਜੇ ਸਾਹਮਣੇ ਨਿਕਲ ਕੇ ਸਾਹਮਣੇ ਨਿਕਲ ਕੇ ਨਹੀਂ ਆਇਆ, ਕਿਉਂਕਿ ਝੰਡੀਆਂ ਜ਼ਰੂਰ ਲੱਗ ਗਈਆਂ। ਕੀ ਉਹ ਦੁਬਾਰਾ ਵਾਪਸੀ ਕਰ ਸਕਦੇ ਆ, ਪਰਿਵਾਰ ਦੇ ਵਿੱਚ ਵਾਪਸੀ ਜਾ ਸਕਦੇ ਆ? ਝੰਡੀਆਂ ਲੱਗੀਆਂ, ਇਹ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਤਾਂ ਮਨੀਸ਼ ਧੀਰ ਨੂੰ ਆਪਾਂ ਫੋਨ ਲਾ ਲਿਆ, ਦੇਖ ਸਕਦੇ ਹੋ ਸਕਰੀਨ ਦੇ ਉੱਪਰ। ਵੈਸੇ ਤਾਂ ਇਹਨਾਂ ਨੇ ਫੋਨ ਨਹੀਂ ਚੱਕਣਾ ਹੁੰਦਾਗਾ, ਪਰ ਫਿਰ ਵੀ ਆਪਾਂ ਤਾਂ ਜੋ ਆਪਣਾ ਫਰਜ਼ ਬਣਦਾ ਇਹਨਾਂ ਦਾ ਵਿਊ ਲੈਣ ਦੇ ਲਈ, ਉਹ ਆਪਾਂ ਇੱਕ ਕੋਸ਼ਿਸ਼ ਕੀਤੀ ਹੈ, ਇੱਕ ਟਰਾਈ ਕੀਤੀ ਹੈ। ਤਾਂ ਫੋਨ ਉਹਨਾਂ ਨਹੀਂ ਚੱਕਿਆ ਅਜੇ ਤੱਕ, ਪੂਰੀ ਕਾਲ ਜਾ ਰਹੀ ਹੈ। ਤੁਸੀਂ ਇਹ ਭਜਨ ਲੱਗਿਆ ਸੁਣ ਰਹੇ ਹੋ। ਇਹ ਉਹਨਾਂ ਦਾ ਪੁੱਛਣਾ ਸੀ ਉਹਨਾਂ ਨੂੰ ਕਿ ਤਿਆਰੀ ਕੀ ਹੈ, ਸ਼ਾਇਦ ਕਿਤੇ ਆਪ 'ਚ ਤਾਂ ਨਹੀਂ ਜਾ ਰਹੇ ਜਾਂ ਹੋਰ ਚੱਕਰ ਕੀ ਹੈ ਝੰਡੀਆਂ ਵਾਲਾ, ਪਰ ਨਹੀਂ, ਫੋਨ ਉਹਨਾਂ ਨੇ ਨਹੀਂ ਚੱਕਿਆ। ਤੁਹਾਡਾ ਬਹੁਤ ਬਹੁਤ ਸਵਾਗਤ N N R news ਤੇ। ਜਿਵੇਂ ਜਿਵੇਂ ਪਾਰਲੀਮੈਂਟ ਚੋਣਾਂ ਨੇੜੇ ਆ ਰਹੀਆਂ ਤੇ ਸਿਆਸੀ ਸਮੀਕਰਨ ਬਹੁਤ ਸਾਰੇ ਅਲੱਗ-ਅਲੱਗ ਦੇਖਣ ਨੂੰ ਮਿਲ ਰਿਹਾ। ਤਾਂ ਗੱਲ ਮੈਂ ਨਕੋਦਰ ਦੀ ਕਰਨ ਜਾ ਰਿਹਾ। ਅੱਜ ਅਜੇ ਵਰਮਾ ਜੋ ਕਿ ਬੀਜੇਪੀ ਨੂੰ ਬਾਏ ਬਾਏ ਕਰ ਗਿਆ ਔਰ ਉਹਨਾਂ ਨੇ ਝਾੜੂ ਦਾ ਪੱਲਾ ਫੜ ਲਿਆ। ਦੂਜੀ ਵੱਡੀ ਖਬਰ ਤੁਸੀਂ ਜੋ ਸਕਰੀਨ ਤੇ ਦੇਖ ਰਹੇ ਹੋ, ਭਾਜਪਾ ਦੇ ਜੋ ਜ਼ਿਲ੍ਹਾ ਪ੍ਰਧਾਨ ਨੇ ਮਨੀਸ਼ ਧੀਰ ਜੀ, ਕੱਲ ਭਗਵੰਤ ਮਾਨ ਦਾ ਇੱਕ ਵੱਡਾ ਰੋਡ ਸ਼ੋਅ ਸੀ, ਉਸੇ ਦੌਰਾਨ ਭਾਜਪਾ ਦਾ ਜ਼ਿਲ੍ਹਾ ਪ੍ਰਧਾਨ ਹੋਵੇ ਤੇ ਝੰਡੀਆਂ ਉੱਪਰ ਲੱਗੀਆਂ ਹੋਈਆਂ ਆਮ ਆਦਮੀ ਪਾਰਟੀ ਦੀਆਂ, ਤਾਂ ਕੀ ਸਮਝੀਏ ਕਿ ਉਹਨਾਂ ਦੇ ਜੋ ਪ੍ਰਾਪਰਟੀ ਹੈ, ਜੋ ਦੁਕਾਨ ਹੈ, ਇਹਦੇ ਉੱਤੇ ਪ੍ਰਾਪਰਟੀ ਮੈਂ ਨਹੀਂ ਕਹਿ ਸਕਦਾ, ਦੁਕਾਨ ਜੋ ਦੁਕਾਨ ਹੈ, ਇੱਦਾਂ ਆਪਾਂ ਜ਼ਰੂਰ ਕਹਿ ਸਕਦਾ ਮੈਂ ਕਿ ਭਾਜਪਾ ਦੇ ਉੱਪਰ ਝਾੜੂ ਦਾ ਕਬਜ਼ਾ ਹੋ ਗਿਆ। ਤੁਸੀਂ ਕੀ ਸਮਝਦੇ ਹੋ? ਦੇਖੋ, ਸਿਆਸੀ ਸਮੀਕਰਨ ਇੱਕ ਨਵਾਂ ਦੇਖਣ ਨੂੰ ਮਿਲਿਆ ਹੈ। ਜੋ ਮਨੀਸ਼ ਧੀਰ ਦੀ ਦੁਕਾਨ ਸੀ, ਜ਼ਿਲ੍ਹਾ ਪ੍ਰਧਾਨ ਹੈ ਭਾਜਪਾ ਦਾ, ਔਰ ਝੰਡੀਆਂ ਲੱਗੀਆਂ ਉਹਦੇ ਉੱਪਰ ਝਾੜੂ ਦੀਆਂ, ਜਾਣੀ ਕਿ ਆਮ ਆਦਮੀ ਪਾਰਟੀ ਦੀਆਂ। ਜੋ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਅਸੀਂ ਫੋਨ ਲਾ ਕੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਮਨੀਸ਼ ਜੀ ਫੋਨ ਨਹੀਂ ਚੁੱਕਦੇ। ਤਾਂ ਚਲੋ ਫੋਨ ਕਰਦੇ ਹਾਂ, ਜਾਣਦੇ ਹਾਂ ਮਾਜਰਾ ਕੀ ਹੈ, ਕਿਉਂਕਿ ਬਹੁਤ ਇੱਕ ਵੱਡੀ ਗੱਲ ਹੈ ਜਦੋਂ ਇੱਕ ਜ਼ਿਲ੍ਹਾ ਪ੍ਰਧਾਨ ਦੇ ਝੰਡੀ ਲੱਗੀ ਹੋਣੀ ਚਾਹੀਦੀ, ਵੱਡਾ ਝੰਡਾ ਬੀਜੇਪੀ ਦਾ, ਕਿਉਂਕਿ ਸਪਸ਼ਟ ਹੈ ਬੀਜੇਪੀ ਦਾ ਉਹ ਬੰਦਾ ਹੈ, ਪਹਿਲਾਂ ਝਾੜੂ ਦਾ ਸੀ, ਪਰ ਅਜੇ ਵੀ ਝਾੜੂ ਦੇ ਨਾਲ ਉਹਨਾਂ ਦੇ ਕੋਈ ਸਬੰਧ ਹੈਗੇ ਆ ਕਿ ਅਜੇ ਵੀ ਉਹ ਝਾੜੂ 'ਚ ਵਾਪਸ ਜਾ ਸਕਦੇ ਆ? ਕਾਰਨ ਕੀ ਹੈ? ਕਾਰਨ ਅਜੇ ਸਾਹਮਣੇ ਨਿਕਲ ਕੇ ਸਾਹਮਣੇ ਨਿਕਲ ਕੇ ਨਹੀਂ ਆਇਆ, ਕਿਉਂਕਿ ਝੰਡੀਆਂ ਜ਼ਰੂਰ ਲੱਗ ਗਈਆਂ। ਕੀ ਉਹ ਦੁਬਾਰਾ ਵਾਪਸੀ ਕਰ ਸਕਦੇ ਆ, ਪਰਿਵਾਰ ਦੇ ਵਿੱਚ ਵਾਪਸੀ ਜਾ ਸਕਦੇ ਆ? ਝੰਡੀਆਂ ਲੱਗੀਆਂ, ਇਹ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਤਾਂ ਮਨੀਸ਼ ਧੀਰ ਨੂੰ ਆਪਾਂ ਫੋਨ ਲਾ ਲਿਆ, ਦੇਖ ਸਕਦੇ ਹੋ ਸਕਰੀਨ ਦੇ ਉੱਪਰ। ਵੈਸੇ ਤਾਂ ਇਹਨਾਂ ਨੇ ਫੋਨ ਨਹੀਂ ਚੱਕਣਾ ਹੁੰਦਾਗਾ, ਪਰ ਫਿਰ ਵੀ ਆਪਾਂ ਤਾਂ ਜੋ ਆਪਣਾ ਫਰਜ਼ ਬਣਦਾ ਇਹਨਾਂ ਦਾ ਵਿਊ ਲੈਣ ਦੇ ਲਈ, ਉਹ ਆਪਾਂ ਇੱਕ ਕੋਸ਼ਿਸ਼ ਕੀਤੀ ਹੈ, ਇੱਕ ਟਰਾਈ ਕੀਤੀ ਹੈ, ਤਾਂ ਫੋਨ ਉਹਨਾਂ ਨਹੀਂ ਚੱਕਿਆ ਅਜੇ ਤੱਕ। ਪੂਰੀ ਕਾਲ ਜਾ ਰਹੀ ਹੈ। ਤੁਸੀਂ ਇਹ ਭਜਨ ਲੱਗਿਆ ਸੁਣ ਰਹੇ ਹੋ। ਇਹ ਉਹਨਾਂ ਦਾ ਪੁੱਛਣਾ ਸੀ ਉਹਨਾਂ ਨੂੰ ਕਿ ਤਿਆਰੀ ਕੀ ਹੈ, ਸ਼ਾਇਦ ਕਿਤੇ ਆਪ 'ਚ ਤਾਂ ਨਹੀਂ ਜਾ ਰਹੇ ਜਾਂ ਹੋਰ ਚੱਕਰ ਕੀ ਹੈ ਝੰਡੀਆਂ ਵਾਲਾ, ਪਰ ਨਹੀਂ, ਫੋਨ ਉਹਨਾਂ ਨੇ ਨਹੀਂ ਚੱਕਿਆ।